ਦੱਸਿਆ ਗਿਆ ਕਿ ਦਾਜ ਮੰਗਿਆ ਗਿਆ, ਮੈਨੂੰ ਧੰਦਾ ਕਰਨ ਲਈ ਮਜਬੂਰ ਕੀਤਾ ਗਿਆ ਹੈ ਤੇ ਮੇਰਾ ਬੱਚਾ ਸੀਗਾ ਜਿਹੜਾ ਉਹ ਮਾਰਿਆ ਗਿਆ ਹੈ। ਕਾਂਗਰਸੀ ਐਮਐਲਏ ਜੀ ਕੁਲਜੀਤ ਨਾਗਰਾ, ਉਹਦੇ ਭਰਾ ਨੇ ਸਰੇਆਮ ਸਪੋਰਟ ਕੀਤੀ ਉਹਦੀ ਥਾਣੇ ਦੇ ਵਿੱਚ।
ਸਿਰ ਸਿੰਘ ਜੀ।
ਕੀ ਲੱਗਦੀ ਸੀ ਤੁਹਾਡੀ?
ਬੇਟੀ ਸੀਗੀ ਮੇਰੀ,
ਕਿੰਨੀ ਉਮਰ ਸੀ, ਕੀ ਹੋਇਆ ਜੀ?
ਵੀਹ ਸਾਲਾਂ ਦੀ ਸੀਗੀ ਜੀ। ਕੋਰਟ ਮੈਰਿਜ ਕਰਾਈ ਸੀਗੀ ਜੀ ਉਹਨੇ, ਅਤੇ ਪੰਦਰਾਂ ਵੀਹ ਦਿਨ ਬਾਅਦ ਤੰਗ ਕਰਨ ਲੱਗ ਗਏ ਸੀਗੇ ਜੀ। ਉਹ ਤੋਂ ਬਾਅਦ ਕਾਫੀ ਤੰਗ ਕਰਨ ਲੱਗ ਗਏ।
ਕਿਸ ਲਈ ਤੰਗ ਕਰਦੇ?
ਦਾਜ ਦਹੇਜ ਲਈ ਪੈਸਾ ਪੂਸਾ ਖਰਚਿਆ ਗਿਆ, ਜਿਹੜਾ ਲੈ ਕੇ ਗਈ ਸੀ ਘਰੋਂ ਸੋਨਾ ਸਾਨਾ ਜੀ, ਉਹ ਸਾਰਾ ਖਰਚਿਆ ਗਿਆ ਜੀ।
ਕੌਣ ਤੰਗ ਕਰਦਾ?
ਸਾਰੇ ਪਰਿਵਾਰ ਵਾਲੇ ਜੀ, ਸਹੁਰਾ ਪਰਿਵਾਰ ਵਾਲੇ ਜੀ।
ਤੁਸੀਂ ਕਿੱਥੋਂ ਰਹਿਣ ਵਾਲੇ ਸੀ, ਪਰਿਵਾਰ ਕਿੱਥੇ ਦਾ ਰਹਿਣ ਵਾਲਾ ਸੀ?
ਅਸੀਂ ਦੰਦਰਾਲਾ ਖਰੋੜ ਪਿੰਡ ਦੇ ਰਹਿਣ ਵਾਲੇ ਜੀ, ਉਹ ਰਾਜਪੁਰੇ ਦੇ ਰਹਿਣ ਵਾਲੇ ਨੇ ਜੀ।
ਕੀ ਕਹਿੰਦੇ ਸੀਗੇ ਜੀ? ਕਿੱਦਾਂ ਤੰਗ ਪਰੇਸ਼ਾਨ ਕਰਦੇ ਸੀ?
ਤੰਗ ਪਰੇਸ਼ਾਨ ਆਹੀ ਬਸ ਪੈਸਾ ਧੇਲਾ ਲਿਆਓ ਲੜਕੀ ਨੂੰ।
ਕੋਈ ਕੰਪਲੇਂਟ ਵਗੈਰਾ ਤੁਸੀਂ ਪਹਿਲਾਂ ਕਦੀ ਕੀਤੀ ਥਾਣੇ?
ਹਾਂ, ਕਰੀਏ ਸੀਗੀ ਜੀ, ਇਹ ਸਰਹੰਦ ਥਾਣੇ 'ਚ ਹੋਈ ਸੀਗੀ ਜੀ, ਉੱਥੇ ਪਰਚਾ ਦਰਜ ਹੋਇਆ ਮੁੰਡੇ 'ਤੇ।
ਕਿੱਥੇ? ਕੀ ਕਾਰਵਾਈ ਕੀਤੀ ਸੀ ਪੁਲਿਸ ਨੇ?
ਚਾਰ ਸੌ ਅਠਾਨਵੇਂ ਦਾ ਤਿੰਨ ਸੌ ਤੇਈ ਦਾ ਪਰਚਾ ਹੋਇਆ ਸੀਗਾ ਜੀ। ਅਤੇ ਲੜਕੀ ਦਾ ਬੱਚਾ ਵੀ ਮਾਰਿਆ ਉਹਨਾਂ ਨੇ, ਟੀਕੇ ਲਾਏ ਤੇ ਸਹੁਰੇ ਨੇ ਮੁੰਡੇ ਦੇ, ਕੁੜੀ ਦੇ ਸਹੁਰੇ ਨੇ ਜੀ।
ਤੇ ਹੁਣ ਕੀ ਮਤਲਬ ਤੁਸੀਂ ਕਹਿੰਦੇ ਤੁਸੀਂ ਕੀ ਮੰਗ ਹੈ ਤੁਹਾਡੀ ਤੇ ਕੀ?
ਹੁਣ ਅਸੀਂ ਐਸ ਐਸ ਪੀ ਦੇ ਦਰ- ਦਰਖਾਸਤ ਵੀ ਪਾਈ ਸੀਗੀ ਜੀ, ਉੱਥੇ ਵੀ ਸਾਡੀ ਸੁਣਵਾਈ ਕੋਈ ਨਹੀਂ ਹੋਈ ਜੀ। ਅਤੇ ਉੱਪਰੋਂ ਨਾਗਰਾ ਸਾਹਿਬ ਦਾ ਦਬਾਅ ਪੈਂਦਾ ਸੀਗਾ ਜੀ।
ਕੌਣ ਹੈ ਨਾਗਰਾ ਸਾਹਿਬ?
ਨਾਗਰਾ ਸਾਹਿਬ ਐਮ ਐਲ ਏ ਸਾਹਿਬ ਦੇ ਭਰਾ ਨੇ ਵੱਡੇ, ਫਤਿਹਗੜ੍ਹ ਸਾਹਿਬ ਦੇ ਜੀ।
ਕਿੱਥੋਂ ਦੇ? ਕੀ ਕਹਿੰਦੇ ਆ ਜੀ?
ਉੱਪਰੋਂ ਪੁਲਿਸ ਨੂੰ ਦਬਾਅ ਪਾ ਰਹੇ ਸੀਗੇ ਜੀ ਅਤੇ ਵੀ ਕਾਰਵਾਈ ਨਹੀਂ ਹੋਣ ਦਿੱਤੀ। ਦੋ ਮਹੀਨੇ ਹੋ ਗਏ ਸਾਨੂੰ ਲਗਾਤਾਰ ਫਿਰਦੇ ਨੂੰ ਸਰ।
ਕੀ ਕਾਰਨ ਆ, ਉਹ ਅਮੀਰ ਸੀ ਜਾਂ ਗਰੀਬੀ, ਕੁਛ ਇੱਦਾਂ ਦਾ ਕੁਛ ਸੀਗਾ ਮੈਟਰ ਜਾਂ ਕਿਵੇਂ?
ਕਿੱਦਾਂ ਸਰ?
ਕੁੜੀ ਵਾਲੇ ਗਰੀਬ ਸੀ, ਉਹ ਅਮੀਰ ਸੀ, ਇੱਦਾਂ ਤਾਂ ਪ੍ਰੈਸ਼ਰ ਪਾਇਆ ਗਿਆ ਪਾ ਰਹੇ ਸੀਗੇ, ਕਿਵੇਂ?
ਨਹੀਂ ਸਰ, ਉਹ ਸਾਡਾ ਹਲਕਾ ਨਹੀਂ ਸੀਗਾ ਜੀ। ਦੂਜੇ ਹਲਕੇ 'ਚ ਉਹਨਾਂ ਨੇ ਜਾ ਕੇ, ਮੁੰਡੇ ਦਾ ਨਾਨਕੇ ਚਨਾਥਲ ਸੀਗੇ ਜੀ, ਉੱਥੇ ਜਾ ਕੇ ਉਹਨਾਂ ਨੇ ਕਾਰਵਾਈ ਉਹ ਕਰੀ ਸੀਗੀ ਜੀ। ਅਤੇ ਉੱਥੋਂ ਫਿਰ ਉਹਨਾਂ ਦਾ ਦਬਾਅ ਪੈਂਦਾ ਸੀ, ਇੱਧਰੋਂ ਸਾਡਾ ਦਬਾਅ ਪਿਆ ਨਹੀਂ ਸੀ।
ਹੁਣ ਤੁਹਾਨੂੰ ਲੱਗਦਾ ਹਾਰ ਕੇ ਫਿਰ ਕੁੜੀ ਨੇ ਹਾਰ ਕੇ ਮਤਲਬ ਮਜਬੂਰੀ ਵਜੋਂ।
ਹਾਂ, ਦੋ ਮਹੀਨੇ ਬਾਅਦ ਜੀ ਫਿਰ ਸਾਡੇ 'ਤੇ ਪਰਚਾ ਕਰਾਤਾ ਸੀਗਾ ਜੀ। ਨਹਿਰ ਦੇ ਬਖੂਆ ਦਿਖਾਇਆ ਉਹਨਾਂ ਨੇ ਜੀ, ਗ ਗਲ ਘੁੱਟਿਆ ਉਹਨੇ, ਆਪਣੇ ਆਪ ਰੱਸਾ ਪਾ ਲਿਆ ਜੀ ਅਤੇ ਬਾਕੀ ਸੱਟਾਂ ਸੁੱਟਾਂ ਮਾਰੀਆਂ ਜੀ।
ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ? ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ?
ਹੋ ਗਏ ਜੀ ਅੱਠ ਨੌ ਮਹੀਨੇ ਜੀ।
ਉਸ ਤੋਂ ਬਾਅਦ ਕੁੜੀ ਵਾਪਸ ਆਪਣੇ ਘਰੇ ਆ ਗਈ, ਉਹਨਾਂ ਨੇ ਤੁਹਾਨੂੰ ਸ਼ਿਕਾਇਤ ਕੀਤੀ?
ਹਾਂਜੀ ਸਰ।
ਹੋ ਗਿਆ।
ਅਤੇ ਸਤਾਰਾਂ ਤਰੀਕ ਨੂੰ ਕੁੜੀ ਵਾਪਸ ਲੈ ਕੇ ਆਏ ਸੀਗੇ ਅਸੀਂ, ਸਤਾਰਾਂ ਮਾਰਚ ਨੂੰ ਜੀ।
ਕੀ ਨਾਮ ਹੈ ਜੀ?
ਦਰਸ਼ਨ ਸਿੰਘ ਮੈਨ ਜੀ।
ਕੀ ਲੱਗਦਾ ਤੁਹਾਡੀ?
ਅਸੀਂ ਜੀ ਸੋਸ਼ਲ ਵਰਕਰ ਆ, ਸੈਂਟਰ ਵਾਲਮੀਕ ਸਭਾ ਦਾ ਪ੍ਰੈਜ਼ੀਡੈਂਟ ਹਾਂ। ਕੁਛ ਮਹੀਨੇ ਪਹਿਲਾਂ ਇੱਕ ਕੇਸ ਸਾਡੇ ਲਵੇ ਆਇਆ ਸੀਗਾ, ਜਿਸ ਕਾਰਨ ਕਰਕੇ ਅਸੀਂ ਇਹਨਾਂ ਦੇ ਨਾਲ ਜਾ ਕੇ ਚਾਰ ਸੌ ਅਠਾਨਵੇਂ ਦਾ ਚਾਰ ਸੌ ਤੇਈ ਦਾ ਪਰਚਾ ਦਰਜ ਹੋਇਆ, ਤਿੰਨ ਸੌ ਤੇਈ, ਪਰ ਉਸ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਉੱਥੇ ਦੇ ਐਮ ਐਲ ਏ ਜਿਹੜੇ ਕੁਲਜੀਤ ਨਾਗਰਾ ਜੀ, ਉਹਨਾਂ ਦੇ ਭਰਾ ਨੇ ਦਬ ਦਬਾਅ ਪਾ ਕੇ ਉਲਟਾ ਇਸ ਪਰਿਵਾਰ ਤੇ ਮਾਨਸਿਕ ਤੌਰ ਤੇ ਇਸ ਪਰਿਵਾਰ ਨੂੰ ਪਰੇਸ਼ਾਨ ਕੀਤਾ ਗਿਆ। ਬਕਾਇਦਾ ਅਸੀਂ ਇਸ ਚੀਜ਼ ਦੇ ਗਵਾਹ ਹਾਂ। ਇਸ ਤੋਂ ਬਾਅਦ ਅਸੀਂ ਆਪਣੇ ਬਖਊਏ ਦੇ ਵਿੱਚ ਪਟਿਆਲੇ ਐਸ ਐਸ ਪੀ ਸਾਹਿਬ ਦੇ ਪੇਸ਼ ਹੋ ਕੇ ਲੜਕੀ ਨੂੰ ਆਹੀ ਕੁਝ ਪੰਦਰਾਂ ਦਿਨ ਪਹਿਲਾਂ ਅਸੀਂ ਐਪਲੀਕੇਸ਼ਨ ਦਿੱਤੀ ਹੈ, ਪਰ ਉਸ 'ਤੇ ਵੀ ਜਦੋਂ ਡੀ ਐਸ ਪੀ ਸਾਹਿਬ ਨੂੰ ਮਾਰਕ ਕਰਵਾਈ ਤਾਂ ਡੀ ਐਸ ਪੀ ਸਾਹਿਬ ਦਾ ਵੀ ਬਿਆਨ ਇਹ ਸੀ ਕਿ ਇਸ 'ਤੇ ਕੋਈ ਕਾਰਵਾਈ ਨਹੀਂ ਹੋਣੀ, ਜਿਸ ਕਰਕੇ ਕੁੜੀ ਤੇ ਇਸ ਦਾ ਸਾਰਾ ਪਰਿਵਾਰ ਮਾਨਸਿਕ ਤੌਰ 'ਤੇ ਬਹੁਤ ਪਰੇਸ਼ਾਨ ਸੀ। ਅੱਜ ਇਹ ਸੁਸਾਈਡ ਦੇ ਬਾਰਾਂ ਪੇਜ ਉਸ ਬੇਟੀ ਨੇ ਲਿਖੇ ਨੇ, ਜਿਹਦੇ ਵਿੱਚ ਉਸਨੇ ਦੋਸ਼ੀਆਂ ਦੇ ਨਾਮ ਦੱਸਿਆ ਗਿਆ ਕਿ ਦਾਜ ਮੰਗਿਆ ਗਿਆ, ਮੈਨੂੰ ਧੰਦਾ ਕਰਨ ਲਈ ਮਜਬੂਰ ਕੀਤਾ ਗਿਆ ਹੈ ਤੇ ਮੇਰਾ ਬੱਚਾ ਸੀਗਾ ਜਿਹੜਾ ਉਹ ਮਾਰਿਆ ਗਿਆ। ਸੋ ਅਸੀਂ ਤਾਂ ਇਹੀ ਮੰਗ ਕਰਦੇ ਹਾਂ Punjab ਸਰਕਾਰ ਤੋਂ ਵੀ ਵੀ ਇਸ ਤਰ੍ਹਾਂ ਦੇ ਜਿਹੜੇ ਲੀਡਰ ਗਲਤ ਸਪੋਰਟਾਂ ਕਰਦੇ ਨੇ ਉਹਨਾਂ ਤੇ ਨੱਥ ਪਾਈ ਜਾਵੇ, ਤਾਂ ਕਿ ਜਿਹੜੇ Punjab ਦੇ ਵਿੱਚ ਬੇਟੀਆਂ ਨਾਲ ਅੱਤਿਆਚਾਰ ਹੋ ਰਿਹਾ, ਇਸ ਤਰ੍ਹਾਂ ਦਾ ਅੱਤਿਆਚਾਰ ਨਾ ਹੋਵੇ।
ਜੋ ਐਮਐਲਏ ਤੁਸੀਂ ਦੱਸਦੇ ਹੋ, ਕਾਂਗਰਸੀ ਜਾਂ ਅਕਾਲੀ ਦੇ ਕਿਸੇ?
ਕਾਂਗਰਸੀ ਐਮਐਲਏ ਜੀ ਕੁਲਜੀਤ ਨਾਗਰਾ, ਉਹਦੇ ਭਰਾ ਨੇ ਸਰੇਆਮ ਸਪੋਰਟ ਕੀਤੀ ਹੈ ਉਹਦੀ ਥਾਣੇ ਦੇ ਵਿੱਚ।
ਮੁੰਡੇ
ਕੁਲਜੀਤ ਨਾਗਰਾ ਦੀ ਜਿਹੜੀ ਪਤਨੀ ਹੈ, ਉਸ ਦੀ ਪਤਨੀ ਨੇ ਵੀ ਸਰੇਆਮ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਦੋਂ ਦਫ਼ਤਰ ਇਹਨਾਂ ਨੇ ਸਾਰੀ ਗੱਲ ਦੱਸੀ ਹੈ ਜਾ ਕੇ।
ਮੁੰਡੇ ਕਿਵੇਂ ਉਹਨਾਂ ਦੇ ਨਿਗਾਹ 'ਚ ਕੰਮ ਕਰਦਾ ਸੀ, ਕਿਵੇਂ ਉਹਨਾਂ ਦੀ ਸਪੋਰਟ ਕਿਉਂ ਕਰਦੇ ਸੀ ਉਹਨਾਂ ਦੀ?
ਉੱਥੇ ਸਰ ਉਹਨਾਂ ਦੇ ਨਾਨਕੇ ਚਰਨਾਥਲ ਨੇ, ਚਰਨਾਥਲ ਦੇ ਜਿਹੜੇ ਲੋਕਲ ਲੀਡਰ ਨੇ, ਲੋਕਲ ਬੋਡੀ ਹੈ ਕਾਂਗਰਸ ਪਾਰਟੀ ਦੀ, ਉਹਨਾਂ ਨੇ ਜਾ ਕੇ ਇਹ ਸਾਰਾ ਜਿਹੜਾ ਮਦਦ ਕੀਤੀ ਹੈ ਤੇ ਉਹਨਾਂ ਦੀ ਵਜ੍ਹਾ ਨਾਲ ਹੀ ਇਹ ਜਿਹੜਾ ਬੇਟੀ ਦੇ ਨਾਲ ਅੱਜ ਅੱਤਿਆਚਾਰ ਹੋਇਆ, ਉਸ ਦੀ ਵਜ੍ਹਾ ਨਾਲ ਇਸ ਪਰਿਵਾਰ ਨਾਲ ਇਹ ਭਾਣਾ ਵਾਪਰਿਆ ਜੀ ਸਾਰਾ।